ਹਾਂਜੀ, welcome ਹੈ। ਤੇ ਕਿਚਨ ਦੇ ਵਿੱਚ ਕੰਮ ਕਰਨ ਵਾਸਤੇ ਪਹੁੰਚ ਗਈ ਹੈ ਤੁਹਾਡੀ ਆਂਟੀ। ਅੱਛਾ, ਗੱਲ ਇਹ ਵੇ ਵੀ ਕੜ੍ਹੀ ਬਣਾਣੀ ਹੈ ਤੇ ਕੜ੍ਹੀ ਹੁੰਦੀ ਹੈ ਬਹੁਤ ਤਰ੍ਹਾਂ ਦੀ, ਮਾਰਵਾੜੀ ਕੜ੍ਹੀ, ਮਦਰਾਸੀ ਕੜ੍ਹੀ, ਬੰਗਾਲੀ ਕੜ੍ਹੀ, ਪਰ ਸਭ ਤੋਂ ਚੰਗੀ ਜੇ ਮੇਰੀ ਪੰਜਾਬੀ ਕੜ੍ਹੀ। ਮੈਨੂੰ ਤਾਂ ਪੰਜਾਬੀ ਕੜ੍ਹੀ ਲੱਗਦੀ ਬਹੁਤ ਸਵਾਦ। ਪੰਜਾਬੀ ਕੜ੍ਹੀ ਨੂੰ ਵੀ ਬਹੁਤ ਤਰੀਕਿਆਂ ਨਾਲ ਬਣਾਇਆ ਜਾ ਸਕਦਾ। ਅੱਜ ਥੋੜ੍ਹੇ ਜਿਹੇ ਪਕੌੜੇ ਅਲੱਗ ਬਣਾਵਾਂਗੀ, ਬਾਕੀ ਸਾਰਾ ਕੁਝ ਤਾਂ ਉਵੇਂ ਹੀ ਹੈ। ਆਜੋ ਵੇਖਦੇ ਹਾਂ। ਪਕੌੜਿਆਂ ਵਾਸਤੇ ਨਾ ਮੈਂ ਆਲੂ ਕੱਟਣ ਦੀ ਬਜਾਏ ਨਾ ਕੱਦੂਕਸ ਕਰ ਲਿਆ। ਦੇਖੋ, ਇਦਾਂ ਨਾ ਕੱਦੂਕਸ ਕਰ ਲਓ। ਇਹ ਪਕੌੜੇ ਨਾ ਬੜੇ ਸਵਾਦ ਬਣਦੇ ਜੇ, ਮੈਂ ਤੁਹਾਨੂੰ ਕੀ ਦੱਸਾਂ। ਪਿਆਜ਼ ਸਾਰੇ ਅੱਡੋ ਅੱਡ ਕਰ ਲਓ। ਪਿਆਜ਼ ਜਿੰਨੇ ਪਾਣੇ ਓਨੇ ਪਾ ਲਓ, ਮੈਂ ਬਸ ਇੰਨੇ ਹੀ ਪਾਣੇ ਨੇ। ਤੇ ਇਹ ਜਰਾ ਕੁ ਲਸਣ, ਅਦਰਕ ਤੇ ਮਿਰਚਾਂ ਦਾ ਪੇਸਟ ਹੈ। ਇਹ ਵੈਸੇ ਤਾਂ ਕੜ੍ਹੀ 'ਚ ਪਾਣਾ, ਪਰ ਇੰਨਾ ਕੁ ਮੈਂ ਇਹਦੇ ਵਿੱਚ ਵੀ ਪਾ ਲੈਣਾ। ਹਰੀਆਂ ਮਿਰਚਾਂ ਵੀ ਪਾ ਲੈਣੀਆਂ ਨੇ। ਥੋੜ੍ਹੀ ਜਿਹੀ ਜਿਹੜੀ ਹੈ ਨਾ ਅਸੀਂ ਪਾਣੀ ਹੈਗੀ ਹੈ ਅਨਾਰਦਾਨਾ, ਠੀਕ ਹੈ ਜੀ। ਮੇਥੀ ਵੈਸੇ ਪਾ ਸਕਦੇ ਹੋ ਤੁਸੀਂ ਉਧਰ ਵੀ, ਪਰ ਉਹਦੇ 'ਚ ਮੇਥੇ ਪਾ ਲਾਂਗੇ ਆਪਾਂ। ਤੇ ਇਹਦੇ ਵਿੱਚ ਇਹ ਪਾ ਲਓ, ਨਾਲੇ ਨਾ ਮਰੋੜਿਆ ਹੋਇਆ ਧਨੀਆ ਪਾ ਲਓ। ਹਾਏ ਹਾਏ, ਕੜ੍ਹੀ ਦੀ ਜਾਨ ਜੇ। ਤੇ ਨਾ ਮਾਂ ਸਾਡੀ ਤੇ ਕਹਿੰਦੀ ਸੀਗੀ ਵੀ ਜੋ ਇਹਦੇ ਵਿੱਚ ਪਾ ਲੋਗੇ ਉਹਦਾ ਸਵਾਦ ਆਣਾ ਜੇ। ਮੈਨੂੰ ਗੱਲ ਨਹੀਂ ਸਮਝ ਆਈ ਸੀ ਉਹਦੀ, ਪਰ ਚਲੋ ਮੈਂ ਇਹਦੇ ਵਿੱਚ ਸਾਰਾ ਕੁਝ ਪਾ ਲਿਆ ਤੇ ਨਮਕ ਮਿਰਚ ਪਾ ਕੇ ਤੇ ਬਣਾ ਲੈਂਦੇ ਆ। ਦੇਖੋ ਜੀ, ਪਕੌੜੇ ਮੇਨ ਹੈ, ਬਾਕੀ ਤੇ ਜਿਹੜੀ ਇਹ ਉਬਾਲ ਹੀ ਲੈਣੀ ਹੈ ਕੜ੍ਹੀ, ਉਹਦਾ ਕੀ ਕਰਨਾ ਜੇ। ਤੇ ਆਹ ਲਓ ਫਿਰ ਇਹਦੇ ਵਿੱਚ 4-5 ਚਮਚ ਮੇਥੇ ਪਾ ਲਏ ਨੇ, ਬੇਸਨ ਪਾ ਲਿਆ ਵੇ। ਤੇ ਬਾਕੀ ਅਸੀਂ ਨਾ ਇਹਦੇ ਵਿੱਚ ਅੱਜ ਇੱਕ ਬਹੁਤ ਵਧੀਆ ਤੁਹਾਨੂੰ ਤਰੀਕਾ ਦੱਸਾਂਗੀ। ਨਮਕ ਮਿਰਚ ਪਾ ਲਵਾਂ ਤੇ ਨਮਕ ਪਾਵਾਂਗੇ ਥੋੜ੍ਹਾ ਜਿਹਾ, ਨਮਕ ਥੋੜ੍ਹਾ ਜਿਹਾ ਕਿਉਂ, ਨਮਕ ਪੂਰਾ ਪਾਵਾਂਗੇ ਤੇ ਲਾਲ ਮਿਰਚ ਪਾਵਾਂਗੇ ਥੋੜ੍ਹੀ ਜਿਹੀ, ਤੇ ਹੋਰ ਗਰਮ ਮਸਾਲਾ ਲੋਕੀ ਪਾ ਲੈਂਦੇ ਨੇ, ਪਕੌੜਿਆਂ 'ਚ ਲੋੜ ਕੀ ਪਈ ਹੈ? ਚਲੋ ਪਾਉਂਦੇ ਨੇ ਤੇ ਫਿਰ ਅਸੀਂ ਵੀ ਪਾ ਦਿੰਦੇ ਹਾਂ। ਹਲਦੀ ਨਹੀਂ ਮੈਂ ਪਾਣੀ। ਜੇ ਇੱਕ ਚਮਚ ਇਹਦੇ 'ਚ ਘੀ ਪਾ ਲੋਗੇ ਨਾ ਤੇ ਬਹੁਤ ਵਧੀਆ, ਐ ਕੋਸਾ ਜਿਹਾ, ਗਰਮ ਘੀ ਨਹੀਂ ਪਾਣਾ, ਕੋਸਾ ਘੀ ਪਾ ਲੈਣਾ। ਤੇ ਫਿਰ ਤੁਹਾਨੂੰ ਨਾ ਮਿੱਠਾ ਸੋਡਾ ਇਹ ਉਹ ਪਾਉਣ ਦੀ ਕੋਈ ਲੋੜ ਨਹੀਂ ਜੇ। ਇਹਨੂੰ ਪਾਣੀ ਪਾ ਕੇ ਤੇ ਅਸੀਂ ਇਕੱਠਾ ਕਰ ਲੈਂਦੇ ਹਾਂ। ਪਕੌੜੇ ਬਣਾਉਂਦੇ ਹਾਂ ਅਨਈਵਨ ਵੀ ਐਵੇਂ ਇੰਜ ਇੰਜ ਕਰਕੇ, ਪਰ ਇਹ ਸਖਤ ਜੇਕਰ ਕਰ ਲਈਏ ਨਾ ਤਾਂ ਲੈ, ਅਜੇ ਤੇ ਤੇਲ ਹੀ ਨਹੀਂ ਗਰਮ ਹੋਇਆ। ਤੇ ਇਹਨੂੰ ਅਸੀਂ ਇਦਾਂ ਵੱਟ ਕੇ ਵੀ ਬਣਾ ਸਕਦੇ ਹਾਂ। ਇਹ ਸਾਰੇ ਪਕੌੜੇ ਜਿਹੜੇ ਆ ਅਸੀਂ ਤੇਲ 'ਚ ਪਾ ਕੇ ਤੇ ਤਲ ਲੈਂਦੇ ਹਾਂ। ਲੱਸੀ ਅਸੀਂ ਘਰ ਦੀ ਬਣਾਈ ਹੈ, ਕੁਛ ਕੱਲ੍ਹ ਦੀ ਪਈ ਸੀ ਤੇ ਕੁਛ ਅੱਜ ਬਣਾ ਲਈ। ਤੇ ਹੁਣ ਇਹਦੇ ਵਿੱਚ ਅਸੀਂ 3-4 ਚਮਚ ਪਾਵਾਂਗੇ, ਜ਼ਿਆਦਾ ਨਾ ਪਾਓ। ਇਹ ਜੇ ਸਵਾਦ ਬਣਾਣੀ ਹੈ ਨਾ ਤਾਂ ਇਹਨੂੰ ਥੋੜ੍ਹੀ ਪਾਓ ਤੇ ਲੱਸੀ ਜਿਹੜੀ ਹੈ ਉਹ ਜ਼ਿਆਦਾ ਹੋਣੀ ਚਾਹੀਦੀ ਹੈ, ਬੇਸਨ ਘੱਟ।
ਪਕੌੜੇ ਅਸੀਂ ਤਲ ਰਹੇ ਹਾਂ, 5 ਮਿੰਟ ਵਿੱਚ ਤਿਆਰ ਹੋ ਜਾਣਗੇ, ਫਿਰ ਬਣੇਗੀ ਕੜ੍ਹੀ ਬਾਕੀ। ਇਹ ਜੀ ਕੜ੍ਹੀ ਦੇ ਪਕੌੜੇ ਜਿਹੜੇ ਅਸੀਂ ਇਹ ਬਣਾਏ ਨੇ ਨਾ, ਇਹ ਤੁਸੀਂ ਜੇਕਰ ਕੜ੍ਹੀ 'ਚ ਪਾਓਗੇ, ਉਬਲਦੀ 'ਚ ਵੀ ਪਾ ਦੋਗੇ, ਇਹ ਫੁੱਟਣਗੇ ਨਹੀਂ। ਅਸੀਂ ਮਿੱਠਾ ਸੋਡਾ ਨਹੀਂ ਪਾਇਆ, ਇਸ ਕਰਕੇ ਇਹ ਸਖਤ ਨੇ ਤੇ ਸੌਫਟ ਵੀ ਹੋ ਜਾਣਗੇ ਉਹਦੇ ਵਿੱਚ। ਤੇ ਹਲਦੀ ਵੀ ਨਹੀਂ ਅਸੀਂ ਇਹਦੇ 'ਚ ਪਾਉਂਦੇ, ਇਹ ਪੰਜਾਬੀ ਕੜ੍ਹੀ ਹੈ। ਦੀ ਕੜ੍ਹੀ ਵਿੱਚ ਮੇਥਿਆਂ ਦਾ ਬੜਾ ਰੋਲ ਹੁੰਦਾ। ਇਹਨੂੰ ਅਸੀਂ ਕਾਲੇ ਨਹੀਂ ਕਰਨਾ, ਵੈਸੇ ਇਹਨੂੰ ਚਲਾ ਲੈਣਾ। ਤੇ ਇਸੇ ਤਰ੍ਹਾਂ ਹੀ ਧਨੀਏ ਦਾ, ਧਨੀਆ ਸਾਬਤ ਪਾਓਗੇ ਨਾ, ਕਿਆ ਮਜ਼ਾ ਆਏਗਾ, ਤੁਸੀਂ ਪੁੱਛੋ ਨਾ। ਔਰ ਇਹ ਦੋਨੋਂ ਪਾ ਕੇ ਤੇ ਅਸੀਂ ਪਾਵਾਂਗੇ ਲਸਣ, ਅਦਰਕ ਤੇ ਮਿਰਚਾਂ ਦਾ ਪੇਸਟ। ਇਹ ਮਿਰਚਾਂ ਵੀ ਹੈਗੀਆਂ ਇਹਦੇ ਵਿੱਚ ਹਰੀਆਂ, ਕਿਉਂਕਿ ਅਸੀਂ ਲਾਲ ਪਾਉਂਦੇ ਕੋਈ ਨਹੀਂ। ਹਰੀਆਂ ਮਿਰਚਾਂ ਦਾ ਥੱਬਾ ਪਾਉਂਦੀ ਹਾਂ ਮੈਂ ਇਹਦੇ ਵਿੱਚ। ਤੇ ਇਹ ਜਿਹੜੀ ਹੈ ਜੀ, ਬਹੁਤ ਜ਼ਿਆਦਾ ਇਹਨੂੰ ਵੀ ਨਹੀਂ ਭੁੰਨਣਾ। ਪਿਆਜ਼ ਜ਼ਿਆਦਾ ਨਹੀਂ, ਇਹ ਤਿੰਨ ਨੇ। ਆਪਾਂ ਦੋ ਪਿਆਜ਼ ਇਹਦੇ ਵਿੱਚ ਪਾਵਾਂਗੇ, ਮੋਟੇ ਕੱਟੇ ਹੋਏ ਪਾਉਂਦੀ ਹਾਂ, ਜਾਂ ਲੰਬੇ ਕੱਟੇ ਪਾ ਲਓ। ਤੇ ਹਾਂਜੀ, ਇਹਨੂੰ ਭੁੱਜਣ ਦਿਓ ਥੋੜ੍ਹਾ ਜਿਹਾ। ਇਹ ਤਿੰਨ ਚਾਰ ਦਾਣੇ ਜੇਕਰ ਸਾਬਤ ਕਾਲੀ ਮਿਰਚ ਦੇ ਪਾ ਦੋਗੇ ਨਾ, ਬੱਚੇ ਤਾਂ ਨਹੀਂ ਖਾਂਦੇ, ਹਟਾ ਦੇਣਾ, ਲੇਕਿਨ ਕੜ੍ਹੀ ਬਾਏ ਨਹੀਂ ਹੁੰਦੀ। ਇਹ ਬਣ ਰਹੇ ਨੇ ਬੋਇਲਡ ਰਾਈਸ, ਬਹੁਤ ਵਧੀਆ। ਇੱਧਰ ਅਸੀਂ ਕੜ੍ਹੀ ਦੇ ਵਿੱਚ ਪਾਣੀ ਹੈ, ਮੈਂ ਕੜ੍ਹੀ ਦਾ ਰੰਗ ਥੋੜ੍ਹਾ ਜਿਹਾ ਫਿੱਕਾ ਬਣਾਉਂਦੀ ਹਾਂ, ਇਸ ਕਰਕੇ ਹਲਦੀ ਘੱਟ ਤੇ ਨਮਕ ਜਿਹੜਾ ਵੇ ਉਹ ਤੁਹਾਡੇ ਸਵਾਦ ਅਨੁਸਾਰ। ਪੰਜਾਬ ਵਿੱਚ ਨਾ ਜਿਹੜੇ ਇਹਦੇ ਵਿੱਚ ਨਾ ਉਹ ਨਹੀਂ ਪਾਏ ਜਾਂਦੇ, ਜਿਹੜੇ ਖੜੇ ਮਸਾਲੇ ਆ, ਤੇ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਵੇ। ਗਰਮ ਮਸਾਲੇ ਨਾਲ ਥੋੜ੍ਹੀ ਖੁਸ਼ਬੂ ਅੱਛੀ ਹੋ ਜਾਂਦੀ ਹੈ। ਪਿਆਜ਼ ਪਕਾਣੇ ਨਹੀਂ ਹੈ, ਪਿਆਜ਼ ਕੱਚੇ ਰੱਖਣੇ ਨੇ। ਅਸੀਂ ਪਾਤੀ ਲੱਸੀ ਤੇ ਜਿੰਨਾ ਲੋੜ ਹੈ ਓਨਾ ਹੁਣੇ ਹੀ ਪਾ ਦੇਣਾ ਪਾਣੀ, ਜਿੰਨੀ ਤੁਹਾਨੂੰ ਪਤਲੀ ਤੇ ਸੰਘਣੀ ਚਾਹੀਦੀ ਹੈ। ਤੇ ਇਹਨੂੰ ਅਸੀਂ 25 ਮਿੰਟ ਵਾਸਤੇ ਰਿੰਨਾਂਗੇ। ਪੂਰੇ 25 ਮਿੰਟ ਹੋ ਗਏ ਜੇ ਤੇ ਕੜ੍ਹੀ ਜਿਹੜੀ ਹੈ ਤਿਆਰ ਹੋ ਗਈ ਹੈ। ਤੇ ਅਸੀਂ ਪਕੌੜੇ ਓਨੇ ਕੁ ਪਾਣੇ ਜਿੰਨੇ ਖਾਣੇ, ਬਾਕੀ ਰੱਖ ਲਾਂਗੇ, ਸਬਜ਼ੀ ਬਣਾ ਲਾਂਗੇ। 2, 4, 6, 8, 10, ਅਸੀਂ ਪੰਜ ਜਣੇ ਆ ਤੇ 10 ਪਕੌੜੇ ਬੜੇ ਨੇ। ਲਓ ਫਿਰ ਹੋ ਗਈ ਕੜ੍ਹੀ ਜਿਹੜੀ ਹੈ ਉਹ ਪਕੌੜਿਆਂ ਵਾਲੀ ਬਣ ਕੇ ਹੋ ਗਈ ਹੈ ਤਿਆਰ। ਠੀਕ ਹੈ ਜੀ, ਤੇ ਖਾਣ ਵਾਲੇ ਵੀ ਆ ਗਏ ਨੇ। ਲਿਆਓ ਫਿਰ ਸ਼ੁਰੂ ਕਰੀਏ। ਉਧਰ ਖੀਆ, ਤਰ ਕਿ ਗਾਜਰ? ਇਹ ਤੇ ਤਰ ਹੈ, ਇਹ ਤਾਂ ਗਾਜਰ ਹੈ। ਲੋ ਬਈ ਜਿੰਨੂ, ਤੂੰ ਆਪਣੀ ਕੁੜੀ ਦੀ ਗਾਜਰ ਖਾਓ। ਲੋ ਬਈ ਜੀ।
<laughs> ਲਿਓ ਜੀ।
ਉਹ ਪਰ ਸਲਾਦ ਕਿਹਦੇ ਚ ਪਾਓਗੇ? ਇਹਦੇ ਵਿੱਚ ਤਾਂ ਪਲੇਟ ਤਾਂ ਕੋਈ ਲਿਆਂਦੀ ਨਹੀਂ।
ਪਲੇਟ ਤਾਂ ਲਿਆਂਦੀ ਨਹੀਂ। ਵਾਹ ਵਾਹ।
ਦਿੰਨੇ ਆ।
ਚਲੋ।
ਦਿੰਨੇ ਆ। ਸੰਧਿਆ।
ਅੱਜ ਬਲਜੀਤ, ਆਪਾਂ ਬੜੇ ਦਿਨਾਂ ਬਾਅਦ ਕੜ੍ਹੀ ਬਣਾਈ।
ਰਾਈਸ ਕਾਹ 'ਚ ਪਾਉਣੇ? ਖਾਣੇ ਆ ਰਾਈਸ?
ਲਓ ਫਿਰ।
ਹਾਂ, ਪਲੇਟ 'ਚ ਪਾਓ।
ਸੰਧਿਆ, ਦੋ और।
ਹਾਂ।
संध्या को यही नहीं पता चल रहा कितनी चाहिए। ਮਿਲ ਗਈਆਂ।
ਹਾਂ, thank you, thank you.
ਪਰ ਬਹੁਤ ਹੀ ਅਸੀਂ ਔਖੀਆਂ ਚੁਣੀਆਂ।
ਹਾਂ, ਹਾਂ।
ਕਿਉਂ?
ਚਾਵਲ ਇਹ 'ਚ ਪਾਵਾਂ? ਹੈਂ?
ਹੈ ਜਨੋ?
ਕਿ ਇਹਦੇ 'ਚ ਪਾਵਾਂ?
ਤੂੰ ਇਹ ਗਾਜਰਾਂ ਮੰਗ ਰਹੇ ਸੀ ਨਾ ਤੁਸੀਂ?
ਯੈਸ।
ਇਹ ਚਾਵਲ ਪਾਉਣੇ ਆ? ਹੈਂ?
ਹਜੇ ਜਿਹੜੀ ਉਹੀ ਗੱਲ।
ਆ ਪਲੇਟ ਹੋਰ ਦੇ।
ਤੁਸੀਂ ਇਹਦੇ ਨਾਲ ਲੱਗੇ ਰਹੋ, ਤੁਸੀਂ ਕੋਈ ਨਹੀਂ ਖਾਣਾ ਖੂਣਾ। ਇਹ ਉਲਝਾ ਕੇ ਰੱਖੇਗੀ ਤੁਹਾਨੂੰ।
ਅੱਛਾ, ਇਹ ਵੀ ਆ ਲਓ, ਆ ਲਓ, ਆ ਲਓ। ਇਹ ਚਾਵਲ ਇਹ 'ਚ ਪਾਵਾਂ? ਹੈਂ? ਚਾਵਲ ਇਹ 'ਚ ਪਾਵਾਂ?
ਪਾ ਦੋ ਥੋੜੇ ਜਿਹੇ ਬਸ।
ਦੱਸੋ।
ਕੱਲੇ
ਕੱਲੇ ਰਾਈਸ ਹੀ ਹੈ ਬੇਟਾ।
ਚਾਵਲ।
ਕੱਲੇ ਰਾਈਸ ਹੀ ਦੇਣੇ ਤੁਹਾਨੂੰ, ਉਹ ਨਹੀਂ।
ਹਾਂ, ਸੰਧਿਆ ਕੋਲੋਂ ਲੈ ਲਓ।
ਬਹੁਤ ਸਵਾਦ ਬਣੀ ਕੜ੍ਹੀ।
ਕੜ੍ਹੀ ਅਬ ਬਹੁਤ ਦੇਰ ਬਾਅਦ ਬਣਾਈ ਹੈ, ਹੈ ਨਾ?
ਪਰ ਮਜ਼ੇਦਾਰ ਬਣੀ।
ਕਰਾਰੀ ਵੀ ਹੈ, ਪਰ ਟੇਸਟੀ ਹੈ।
ਪਰ ਮੈਂ ਤਾਂ ਮਿਰਚਾਂ ਲਾਲ ਵਾਲੀਆਂ ਪਾਉਂਦੀ ਨਹੀਂ।
ਹਰੀ ਪਾਈ।
ਸਿਰਫ ਹਰੀ।
ਵਾਹ।
ਮੈਨੂੰ ਤਾਂ ਰੰਗ ਨਾਲ ਬੜਾ ਮਤਲਬ ਹੁੰਦਾ ਹੈ।
ਬੜਾ।
ਜੇ ਰੰਗ ਇਸ ਤੋਂ ਲਾਲ ਹੋ ਜਾਵੇ ਨਾ, ਫਿਰ ਮੈਨੂੰ ਲੱਗਦਾ ਨਹੀਂ ਵੀ ਕੜ੍ਹੀ।
ਪ੍ਰੋਪਰ ਰੰਗ ਹੈ, ਹੈ ਨਾ?
ਮੈਨੂੰ ਇਹ ਚੰਗਾ ਲੱਗਦਾ ਹੈ। ਖੱਟੀ ਵੀ ਹੋਣੀ ਚਾਹੀਦੀ ਹੈ। ਮੈਨੂੰ ਸ਼ੂਗਰ ਹੈ, ਇਸ ਕਰਕੇ ਮੈਨੂੰ ਇੰਨੇ ਚਾਵਲ ਅਲਾਊਡ ਹੈ।
ਆ ਗਈ।
ਮੈਂ ਇੰਨੇ ਹੀ ਖਾਂਦੀ ਹਾਂ, ਇਸ ਤੋਂ ਵੱਧ ਨਹੀਂ ਖਾਂਦੀ।
ਆ ਜਾਓ।
ਚਲੋ ਜੀ, ਮਜ਼ਾ ਲੈ ਰਹੇ ਹਾਂ ਅਸੀਂ ਲੰਚ ਦਾ।
ਲੰਚ ਦਾ।
ਹਾਂ, ਵੱਡਾ ਪਾ ਦੇ।
ਤੇ ਜਿਹਨੂੰ ਮੈਨੂੰ ਪਤਾ ਲੱਗਾ ਹੈ, ਤੁਸੀਂ ਵੀ ਅੱਜ ਕੜ੍ਹੀ
ਗਰਮ ਤਾਂ ਨਹੀਂ? ਦੇਖ।
ਬੜੇ ਦਿਨਾਂ ਬਾਅਦ, ਮਹੀਨੇ ਬਾਅਦ।
ਠੀਕ ਹੈ, ਠੀਕ ਹੈ।
ਚਲੋ।
ਨੇੜੇ ਸੀ।
ਚਲੋ। ਹਾਂ।
ਮਜ਼ੇਦਾਰ ਜੀ, ਸ਼ੁਕਰੀਆ, ਬਹੁਤ ਮਿਹਰਬਾਨੀ ਵੇਖਣ ਵਾਸਤੇ।
ਸ਼ੇਅਰ ਵੀ ਕਰ ਦਿਓ।
ਜੁੜੇ ਰਹੋ ਸਾਡੇ ਨਾਲ ਹਮੇਸ਼ਾ।